ਵਾਹਿਗੁਰੂ ਸਾਹਿਬ ਜੀ। ਵਹਿ ਪ੍ਰਗਟਿਓ ਮਰਦ ਅਗੰਮੜਾ। ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ। ਆਪੇ ਗੁਰ ਚੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਜਿਤਨੇ ਵੀ ਭਾਵਨਾ ਵਾਲੇ ਜਗਿਆਸੂ ਜਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਕੱਦਸ ਚਰਨਾਂ ਦੀ ਹਾਜ਼ਰੀ ਭਰ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ ਗੁਰਮੁਖੋ। ਆਓ ਅਸੀਂ ਚੋਜੀ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੇ ਦਰਸ਼ਨ ਕਰਦੇ ਆ ਰਹੇ ਸਾਂ। ਗੁਰਮੁਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੇ ਵਿੱਚ, ਉਹਦੇ ਪਰਿਵਾਰ ਦੇ ਵਿੱਚ ਸੱਤ ਰਾਤਾਂ ਕਹਿਰ ਦੀਆਂ ਨੇ। ਉਹਨੂੰ ਆਪਾਂ ਇਤਿਹਾਸ ਦੀ ਲੜੀ ਦੇ ਵਿੱਚ ਵਿਚਾਰਨ ਦਾ ਯਤਨ ਕਰਨਾ ਹੈ ਵੀ ਕਿਹੜੀਆਂ ਕਹਿਰ ਦੀਆਂ ਰਾਤਾਂ ਜਾ ਕੇ ਸਾਨੂੰ ਗੁਰੂ ਨੇ ਆਜ਼ਾਦੀ ਬਖਸ਼ਿਸ਼ ਕੀਤੀ। ਉਸ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਹੈ, ਮੈਂ ਕਿਸੇ ਕਵੀ ਦੇ ਬੋਲਾਂ ਤੋਂ ਪ੍ਰਾਰੰਭ ਕਰਨਾ ਚਾਹੁੰਦਾ, ਕਿਉਂਕਿ ਕਿਸੇ ਵਿਦਵਾਨ ਨੇ ਬੜਾ ਸੁੰਦਰ ਕਿਹਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੀਵਨ ਯਾਤਰਾ 42 ਸਾਲਾਂ ਦਾ ਮਿਰਤ ਮੰਡਲ ਦੀ ਯਾਤਰਾ ਹੈ। ਤੇ 42 ਸਾਲਾਂ ਦੀ ਮਿਰਤ ਮੰਡਲ ਦੀ ਯਾਤਰਾ ਦੇ ਵਿੱਚ ਜਿਹੜਾ ਜਿਹੜਾ ਵੀ ਉਹਨਾਂ ਨੇ ਕੌਤਕ ਕੀਤਾ ਨਾ, ਉਹ ਦੁਨੀਆ ਤੇ ਅਨੋਖਾ ਹੀ ਹੈ। ਉਹ ਵਿਦਵਾਨ ਲਿਖਦਾ ਹੈ, ਉਹਦੇ ਇੱਕ ਹੱਥ ਉੱਤੇ ਬਾਜ, ਦੂਜੇ ਹੱਥ ਵਿੱਚ ਘੋੜਾ। ਉਹ ਕਹਿੰਦਾ ਉਹਦੀ ਵਾਟ ਬੜੀ ਲੰਮੀ ਤੇ ਸਮਾਂ ਬੜਾ ਥੋੜ੍ਹਾ।
ਦੇਖੋ, ਬਾਜ ਦੇ ਵਿੱਚ ਕੁਝ ਗੁਣ ਨੇ। ਗੁਰੂ ਨੇ ਬਾਜ ਕਿਉਂ ਰੱਖਿਆ? ਬਾਜ ਦੇ ਵਿੱਚ ਗੁਣ ਹੈ ਵੀ ਇੱਕ ਸਾਰੇ ਪੰਛੀਆਂ ਦੇ ਨਾਲੋਂ ਉੱਚਾ ਉੱਡਦਾ ਹੈ। ਉੱਚਾ ਉੱਡਦਾ ਹੋਇਆ ਉਹਦਾ ਧਿਆਨ ਜ਼ਮੀਨ ਤੇ ਹੁੰਦਾ ਹੈ। ਇਸੇ ਤਰ੍ਹਾਂ ਗੁਰੂ ਨੇ ਸਾਡੀ ਜੀਵਨ ਦੇ ਵਿੱਚ ਦੋ ਚੀਜ਼ਾਂ ਪਾਈਆਂ। ਪਹਿਲਾਂ ਹੁਣੇ ਹੁਣੇ ਅਰਦਾਸ ਹੋਣੀ ਹੈ, ਤੁਸੀਂ ਬੰਦ ਪੜ੍ਹਨਾ ਹੈ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ। ਮਤ ਉੱਚੀ ਦੇ ਅੱਖਰੀ ਅਰਥ ਨੇ ਖਿਆਲ ਉੱਚੇ ਨੇ ਸਾਡੇ, ਤੇ ਮਨ ਨੀਵਾਂ, ਨੀਵਾਂ ਦਾ ਅੱਖਰੀ ਅਰਥ ਜੀਵਨ ਵਿੱਚ ਨਿਮਰਤਾ ਹੈ। ਇਹ ਦੋ ਗੁਣ ਬਾਜ ਵਿੱਚ ਪਹਿਲੇ। ਫਿਰ ਇੱਕ ਬਾਜ ਦੇ ਵਿੱਚ ਗੁਣ ਹੈ ਵੀ ਉਹ ਕਿਸੇ ਦਾ, ਦੇਖੋ ਨਾ, ਉਹਦੀ ਖੁਰਾਕ ਹੈ ਮਾਸ, ਉਹ ਕਿਸੇ ਦਾ ਕੀਤਾ ਹੋਇਆ ਸ਼ਿਕਾਰ ਦੇ ਵਿੱਚੋਂ ਮਾਸ ਨਹੀਂ ਖਾਂਦਾ, ਉਹ ਖੁਦ ਆਪਣਾ ਸ਼ਿਕਾਰ ਆਪ ਕਰਦਾ। ਬਾਜ ਦੇ ਵਿੱਚ ਗੁਣ ਆ। ਤੇ ਇਹੀ ਗੁਰੂ ਨੇ ਸਿੱਖ ਦੇ ਅੰਦਰ ਗੁਣ ਭਰਿਆ ਵੀ ਸਿੱਖਾ, ਤੂੰ ਆਪਣੀ ਕਿਰਤ ਕਰ, ਦਸਾਂ ਨਹੁੰਆਂ ਦੀ ਕਿਰਤ ਕਰਕੇ ਕਿਸੇ ਦੀ ਕਿਰਤ ਉੱਤੇ ਅੱਖ ਨਾ ਰੱਖੀਂ। ਤਾਈਓ ਬਾਬਾ ਜੀ ਨੇ ਬਾਣੀ ਵਿੱਚ ਕਿਹਾ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਫਰੀਦਾ ਰੋਟੀ ਮੇਰੀ ਕਾਠ ਕੀ, ਕਾਠ ਕਿਹਨੂੰ ਕਹਿੰਦੇ ਨੇ? ਲੱਕੜ ਨੂੰ। ਤੇ ਆਪਾਂ ਅੱਜ ਤੱਕ ਕਿਸੇ ਨੇ ਲੱਕੜ ਦੀ ਰੋਟੀ ਦੇਖੀ? ਇੱਥੇ ਕਾਠ ਕੀ ਦਾ ਅੱਖਰੀ ਅਰਥ ਹੈ ਸਖਤ ਮਿਹਨਤ ਦੀ, ਦਸਾਂ ਨਹੁੰਆਂ ਦੀ ਕਿਰਤ ਦਾ ਪ੍ਰਸ਼ਾਦਾ ਪਾਣੀ ਛਕੀਂ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਤੇ ਬਾਬਾ ਜੀ ਨੇ ਆਖਿਆ ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਹੁਣ ਚੋਪੜੀ ਦਾ ਅੱਖਰੀ ਅਰਥ ਹੈ ਬੇਈਮਾਨੀ ਦੀ। ਕਿਸੇ ਦਾ ਧਨ ਚੁਰਾ ਲਿਆ, ਕਿਸੇ ਨਾਲ ਬੇਈਮਾਨਾ ਕਰ ਲਿਆ, ਜਿਵੇਂ ਗੰਗੂ ਨੇ ਕੀਤਾ ਸੀ। ਅੱਜ ਤੱਕ ਲਾਹਨਤਾਂ ਪੈਂਦੀਆਂ, ਜੋ ਸੁੱਚਾ ਨੰਦ ਨੇ ਕੀਤਾ ਸੀ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਤੇ ਬਾਬਾ ਜੀ ਨੇ ਆਖਿਆ ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਜਿਨ੍ਹਾਂ ਨੇ ਬੇਈਮਾਨੀ ਦੀ, ਮਾੜੇ ਕਰਮ ਕਰ ਕਰਕੇ ਮਾਇਆ ਇਕੱਠੀ ਕੀਤੀ, ਫਿਰ ਉਹਨਾਂ ਨੂੰ ਇੱਕ ਦਿਨ ਬੜੇ ਵੱਡੇ ਦੁੱਖ ਸਹਿਣੇ ਪੈਣਗੇ। ਹੁਣ ਉਸ ਤੋਂ ਬਾਅਦ ਬਾਜ ਆਲਸੀ ਨਹੀਂ ਹੈਗਾ। ਇਸੇ ਕਰਕੇ ਸਿੱਖ ਨੂੰ ਵੀ ਕੇਸਾਂ ਵਿੱਚ ਕੰਘਾ ਦਿੱਤਾ ਵੀ ਤੂੰ ਆਲਸੀ ਨਹੀਂ ਹੈਗਾ। ਦੋ ਵਕਤ ਗੁਰੂ ਵੱਲੋਂ ਹੁਕਮ ਹੈ ਸਾਨੂੰ ਕੰਘਾ ਕਰਨ ਦਾ।
ਅਗਲਾ ਸ਼ਬਦ ਸੀ ਘੋੜਾ, ਹਾਰਸ। ਦੇਖੋ ਤੁਸੀਂ ਮੋਟਰਸਾਈਕਲਾਂ ਦੇ, ਗੱਡੀਆਂ ਦੇ ਇੰਜਣ ਦੇ ਉੱਤੇ ਲਿਖਿਆ ਹੁੰਦਾ ਇੰਨੇ ਹਾਰਸ ਪਾਵਰ, ਤੇ ਨਾਲ ਉੱਤੇ ਹਾਰਸ ਛਾਪਿਆ ਹੁੰਦਾ, ਘੋੜਾ ਛਾਪਿਆ ਹੁੰਦਾ। ਉਹਦੀ ਸਪੀਡ ਇੰਨੀ ਹੈ, ਪਰ ਘੋੜੇ ਦੀ ਸਪੀਡ ਅੱਜ ਤੱਕ ਨਹੀਂ ਕਿਸੇ ਨੇ ਮਾਪੀ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਿਰਤ ਮੰਡਲ ਦੀ ਯਾਤਰਾ 42 ਸਾਲ ਦੀ ਹੈ ਤੇ 42 ਸਾਲ ਵਿੱਚ ਜਿਹੜੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਦਮ ਚੁੱਕੇ, ਜਿਹੜੇ ਜਿਹੜੇ ਕਰਮ ਕੀਤੇ ਮਾਨੁਖਤਾ ਦੀ ਭਲਾਈ ਵਾਸਤੇ, ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਸਲਾਮਾਂ ਨੇ। ਉਹ ਕਵੀ ਕਹਿੰਦਾ, ਉਹਦੇ ਇੱਕ ਹੱਥ ਉੱਤੇ ਬਾਜ, ਦੂਜੇ ਹੱਥ ਵਿੱਚ ਘੋੜਾ, ਉਹਦੀ ਵਾਟ ਬੜੀ ਲੰਮੀ ਤੇ ਸਮਾਂ ਬੜਾ ਥੋੜਾ। ਮੈਂ ਅਰਜ਼ ਕਰਨੀਆਂ ਨੇ 7 ਪੋਹ ਦੀਆਂ ਰਾਤਾਂ। ਸਭ ਤੋਂ ਪਹਿਲਾਂ ਆਨੰਦਾਂ ਦੀ ਪੁਰੀ ਚ ਜਾਈਏ। 6 ਪੋਹ ਦੀ ਉਹ ਕਾਲੀ ਰਾਤ ਸੀ ਜਦੋਂ ਅਨੰਦਪੁਰ ਸਾਹਿਬ ਨੂੰ ਛੱਡਿਆ। ਸਿੱਖ ਜਗਤ ਉਹਨੂੰ ਕਦੀ ਨਹੀਂ ਭੁੱਲ ਸਕਦਾ। ਜਦੋਂ ਹਜ਼ੂਰ ਆਨੰਦਾਂ ਦੀ ਪੁਰੀ ਨੂੰ ਤਿਆਗ ਕੇ ਜਦੋਂ ਕੀਰਤਪੁਰ ਹਜ਼ੂਰ ਪਹੁੰਚਦੇ ਨੇ ਤੇ ਇੱਥੋਂ ਪਹਾੜੀ ਰਾਜੇ ਜਿਨ੍ਹਾਂ ਨੇ ਗਾਂ ਦੀ ਕਸਮ ਖਾਧੀ ਸੀ, ਜਿਨ੍ਹਾਂ ਨੇ ਕੁਰਾਨ ਦੀ ਕਸਮ ਖਾਧੀ ਸੀ, ਸਭ ਕੁਝ ਕਿੱਲੀ ਤੇ ਟੰਗ ਕੇ ਉਹ ਪਿੱਛੇ ਆ ਗਏ ਸਨ ਕੀਰਤਪੁਰ। ਉਸ ਤੋਂ ਬਾਅਦ ਅੱਗੇ ਤੁਸੀਂ ਦੇਖਦੇ ਹੋ ਸਰਸਾ। ਸਰਸਾ ਤੇ 7 ਪੋਹ ਦਾ ਦਿਨ ਚੜ੍ਹ ਗਿਆ ਜੀ। ਇਹ 6 ਪੋਹ ਦੀ ਰਾਤ ਸਾਨੂੰ ਭੁੱਲਦੀ ਨਹੀਂ। ਇਹ ਜਦੋਂ ਵੀ ਆਉਂਦੀ ਏ, ਸਿੱਖਾਂ ਦੇ ਜ਼ਖਮ ਨੇ ਫਿਰ ਅੱਲੇ ਹੋ ਜਾਂਦੇ ਨੇ। ਹੁਣ 7 ਪੋਹ ਦਾ ਸਫ਼ਰ ਹੈ। ਸ਼ਾਹੀ ਟਿੱਬੀ ਤੇ ਗੁਰੂ ਕਾ ਲਾਲ ਸ਼ਹੀਦ ਹੁੰਦਾ ਹੈ। ਭਾਈ ਉਦੇ ਸਿੰਘ, ਭਾਈ ਜੀਵਨ ਸਿੰਘ ਰੰਗਰੇਟਾ, ਗੁਰੂ ਕਾ ਬੇਟਾ ਜਿਹੜਾ ਸੀਸ ਲੈ ਕੇ ਆਇਆ ਸੀ। 7 ਪੋਹ ਦਾ ਸਾਰਾ ਦਿਨ ਤੁਸੀਂ ਦੇਖਦੇ ਹੋ। ਮਲਕਪੁਰ, ਰੰਗੜਾ, ਕੋਟਲਾ ਨਿਹੰਗ ਖਾਂ। ਉਸ ਤੋਂ ਬਾਅਦ ਗੁਰੂ ਸਾਹਿਬ 7 ਪੋਹ ਦੀ ਜਿਹੜੀ ਰਾਤ ਹੈ ਉਹ ਚਮਕੌਰ ਦੀ ਗੜ੍ਹੀ, ਅਸਲ ਦੇ ਵਿੱਚ ਕੱਚੀ ਹਵੇਲੀ ਸੀ ਪਿਆਰਿਓ, ਤੇ ਪੱਕਿਆਂ ਦਾ ਵਿੱਚ ਵਾਸਾ ਹੋ ਗਿਆ। ਅੱਜ ਸਿੱਖ ਉਹਨੂੰ ਚਮਕੌਰ ਦੀ ਗੜ੍ਹੀ ਦੇ ਨਾਲ ਚੇਤੇ ਕਰਦੇ ਨੇ। ਜਰਾ ਅੰਦਰ ਅਹਿਸਾਸ ਕਰਿਓ। ਹੁਣ 7 ਪੋਹ ਦੀ ਰਾਤ ਗੁਰੂ ਨੇ ਕਿੱਦਾਂ ਬਤੀਤ ਕੀਤੀ? ਸਿੱਖਾਂ ਨੂੰ ਕਈ ਦਿਨਾਂ ਬਾਅਦ ਖਾਣ ਨੂੰ ਮਿਲਿਆ, ਕਈ ਦਿਨਾਂ ਦੇ ਬਾਅਦ ਉਹਨਾਂ ਨੂੰ ਨੀਂਦ ਨਸੀਬ ਹੋਈ ਹੈ। ਅੱਲਾ ਯਾਰ ਖਾਂ ਜੋਗੀ ਕਹਿੰਦੇ, ਕਈ ਲੇਟ ਗਏ ਖਾਕ ਪਰ ਜੀ ਪੋਸ਼ ਬਸਾ ਕਰ, ਪਹਿਰਾ ਦੇਨੇ ਲੱਗੇ ਕਈ ਤਲਵਾਰ ਉਠਾ ਕਰ।
गोबिंद भी शाबाश हुआ खेमे में जाकर, वहां देखा है तो बैठे हैं गर्दन को झुकाकर। मैं तेरा हूं, मेरे बच्चे भी तेरे हैं मौला, थे तेरे रहेंगे तेरे, जिस हाल में रखें वो हाल ही अच्छा। ਹੁਣ 8 ਪੋਹ ਦਾ ਕਲਹਿਣਾ ਦਿਨ ਚੜ੍ਹ ਗਿਆ। ਉਹ ਤੁਸੀਂ ਸੁਣਿਆ ਹੋਇਆ ਸਾਰਾ 8 ਪੋਹ ਦਾ ਕੀ ਕਹਿਰ ਵਾਪਰਦਾ ਗੁਰਮੁਖੋ, ਦੁਨੀਆ ਦਾ ਅਦੁੱਤੀ ਦਿਨ ਚੜ੍ਹਦਾ। ਮੈਂ ਅਦੁੱਤੀ ਦਿਨ ਇਸ ਕਰਕੇ ਵਰਤਿਆ ਕਿਉਂਕਿ ਇੱਥੇ ਸਿੱਖ ਤੇ ਬਚਾਈ ਜਾਣਗੇ, ਪਰ ਪੁੱਤਰ ਕੋਹ ਕੇ ਸ਼ਹੀਦ ਕਰਾਏ ਜਾਣਗੇ। ਹੁਣ 8 ਪੋਹ ਦੀ ਸ਼ਾਮ ਪੈਂਦੀ ਹੈ, ਹਨੇਰਾ ਹੁੰਦਾ ਹੈ, ਬਾਬਾ ਜੁਝਾਰ ਸਿੰਘ ਦੇ ਪ੍ਰਾਣ ਖੇਰੂ ਖੇਰੂ ਹੁੰਦੇ ਆ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਮਮਟੀ ਤੋਂ ਥੱਲੇ ਆਉਂਦੇ ਨੇ, ਅੱਧੀ ਰਾਤ ਹੈ ਪਿਆਰਿਓ। ਹੁਣ ਅੱਜ ਸਮੁੱਚਾ ਪੰਥ 11 ਦੇ ਰੂਪ ਵਿੱਚ ਹੈ, ਇਹਨੇ ਪੰਜਾਂ ਦਾ ਰੂਪ ਧਾਰਨ ਕੀਤਾ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੋਲ ਬੁਲਾਇਆ। 8 ਪੋਹ ਦੀ ਰਾਤ ਕਲਹਿਣੀ ਕਦੀ ਨਹੀਂ ਸਿੱਖ ਜਗਤ ਨੂੰ ਭੁੱਲ ਸਕਦੀ। ਅੱਜ ਗੁਰੂ ਸਾਹਿਬ ਜੀ ਨੂੰ ਕੋਲ ਬੁਲਾ ਕੇ ਕਹਿਣ ਲੱਗੇ, ਤੂੰ ਏ ਗੁਰੂ ਤੇ ਖਾਲਸਾ ਗੁਰੂ ਤੇਰਾ, ਤੇਰੀ ਜਾਨ ਹੈ ਅਮਾਨਤ ਖਾਲਸੇ ਦੀ, ਇਹਨੂੰ ਗਵਾਉਣ ਦੀ ਕਿਤੇ ਆਗਿਆ ਨਹੀਂ। ਅੱਜ ਖਾਲਸਾ ਕਹਿਣ ਲੱਗਾ ਗੁਰੂ ਗੋਬਿੰਦ ਸਿੰਘ, ਅੱਜ ਖਾਲਸੇ ਦਾ ਹੁਕਮ ਹੈ ਚਮਕੌਰ ਦੀ ਗੜ੍ਹੀ ਨੂੰ ਛੱਡ। ਸਤ ਬਚਨ। ਹੁਣ ਤਿੰਨ ਸਿੱਖ ਨੇ, ਤਿੰਨਾਂ ਨੂੰ ਤਰਤੀਬ ਦਿੱਤੀ ਗਈ, ਪਿਆਰਿਓ ਤੁਸੀਂ ਤੇ ਉਧਰ ਬਾਹਰ ਨੇ ਜਿਹੜੇ ਕਈਆਂ ਨੇ ਨਸ਼ਾ ਕੀਤਾ ਹੋਇਆ, ਕਈ ਆਪਣੀਆਂ ਖੁਸ਼ੀਆਂ ਮਨਾ ਰਹੇ ਨੇ ਵੀ ਜਿਹੜੀ ਹੁਣ 9 ਪੋਹ ਆਉਣਾ, ਇਹ ਤਾਂ ਸਾਡੇ ਸਾਹਮਣੇ ਜਿੱਤ ਹੈ। ਗੁਰੂ ਨੂੰ ਕਸਮਾਂ ਖਾ ਕੇ ਅਸੀਂ ਅਨੰਦਪੁਰ ਸਾਹਿਬ ਨੂੰ ਖਾਲੀ। ਹੁਣ ਅੰਦਰ ਕਿੰਨੇ ਕੁ ਸਿੱਖ ਨੇ, ਉਹ ਖੁਸ਼ੀਆਂ ਮਨਾ ਰਹੇ ਨੇ। ਤੇ ਸਿੱਖ ਕਹਿੰਦੇ, ਦੁੱਲਿਆ ਜੇ ਤੂੰ ਨਾ ਅੱਜ ਆਪਾਂ ਵਕਤ ਨਾ ਵਿਚਾਰਿਆ ਤੇ ਕੱਲ ਨੂੰ ਇਤਿਹਾਸ ਕੋਈ ਅਨੋਖਾ ਹੀ ਹੋਣਾ ਹੈ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਦੀ ਬਗਾਨਿਆਂ ਨੇ ਕਿਹਾ ਚਮਕੌਰ ਦੀ ਗੜ੍ਹੀ ਛੱਡ ਦਿਓ, ਛੱਡ ਦਿੱਤੀ। ਅੱਜ ਆਪਣੇ ਕਹਿ ਰਹੇ ਨੇ ਅਨੰਦਪੁਰ ਸਾਹਿਬ, ਮਾਫ ਕਰਨਾ, ਚਮਕੌਰ ਦੀ ਗੜ੍ਹੀ ਛੱਡ ਦੇ, ਛੱਡਣ ਨੂੰ ਤਿਆਰ। ਸਿੱਖਾਂ ਨੂੰ ਤਰਤੀਬ ਦਿੱਤੀ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਕਿ ਤੁਸੀਂ ਚਮਕੌਰ ਦੀ ਗੜ੍ਹੀ ਦੇ ਨੇੜਿਓਂ ਨੇੜਿਓਂ ਦੀ ਜਾ ਕੇ ਇਸ ਉਸ ਕੋਨੇ ਤੇ, ਇੱਕ ਉਸ ਕੋਨੇ ਤੇ, ਇੱਕ ਉਸ ਕੋਨੇ ਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਬਾਹਰ ਆਏ ਨੇ।
ਤੇ ਇੱਥੇ ਇੱਕੋ ਵਾਰੀ ਸ਼ਬਦ ਕਿਹਾ, ਤੁਸੀਂ ਅੱਜ ਵੀ ਤਾੜੀ ਸਾਹਿਬ ਦੇ ਦਰਸ਼ਨ ਕਰਦੇ ਹੋ ਗੁਰਦੁਆਰਾ ਸਾਹਿਬ ਜੀ ਦੇ। ਨਿਕਲ ਕੇ ਬਾਹਰ ਤਿੰਨਾਂ ਨੇ ਤਾੜੀ ਮਾਰੀ ਤੇ ਇੱਕ ਸ਼ਬਦ ਕਿਹਾ, ਪੀਰੇ ਹਿੰਦ ਮਿਹਰਵੰਦ, ਪੀਰੇ ਹਿੰਦ ਮਿਹਰਵੰਦ। ਹੁਣ ਜਿਹੜਾ ਫੌਜ ਦਾ ਧਿਆਨ ਸੀ ਤਿੰਨਾਂ ਦਾ, ਤਿੰਨਾਂ ਟੁਕੜੀਆਂ ਤੇ ਵੰਡਿਆ ਗਿਆ। ਜਿਹੜੀ ਪਿੱਛੋਂ ਵਾਲੀ ਫੌਜ ਸੀ ਉਹ ਇੱਧਰ ਆਈ, ਜਿਹੜੇ ਜਿਹੜੇ ਪਾਸਿਆਂ ਤੋਂ ਸਿੱਖ ਸਨ ਇਹਨਾਂ ਦੀ ਆਵਾਜ਼ ਸੁਣ ਕੇ ਫੌਜ ਇੱਕਦਮ ਇੱਧਰ ਨੂੰ ਆਈ। ਸਿੱਖਾਂ ਨੇ ਤਿੰਨਾਂ ਨੇ ਤਰਤੀਬ ਵਿਚਾਰੀ, ਚਮਕੌਰ ਦੀ ਗੜੀ ਛੱਡੀ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ 8 ਪੋਹ ਦੀ ਰਾਤ, ਮਾਛੀਵਾੜੇ ਦਾ ਜੰਗਲ ਹੈ ਪਿਆਰਿਓ, ਜਿਹਨੂੰ ਕਿਤੇ ਨਹੀਂ ਭੁੱਲ ਸਕਦੇ ਅਸੀਂ। ਜਾਮਾ ਲੀਰੋ ਲੀਰ ਹੈ, ਪੈਰਾਂ 'ਚ ਛਾਲੇ ਨੇ, ਕੰਡੇ ਨੇ। ਦੁਨੀਆ ਦੇ ਲੋਕੋ, ਜੇ ਕਿਤੇ ਗੁਰੂ ਨੇ ਦਰਦ ਨਾ ਹੰਢਾਇਆ ਹੁੰਦਾ ਤੇ ਅੱਜ ਸਾਨੂੰ ਆ ਸਭ ਕੁਝ ਨਹੀਂ ਸੀ ਮਿਲਣਾ। ਇਹ ਗੁਰੂ ਦੀਆਂ ਕੁਰਬਾਨੀਆਂ ਦੇ ਬਦਲੇ ਸਾਨੂੰ ਸਭ ਕੁਝ ਮਿਲਿਆ ਹੋਇਆ। ਹਜੂਰ ਟਿੰਡ ਦਾ ਸਰ੍ਹਾਣਾ ਲਾ ਕੇ ਉਧਰੋਂ ਭਾਈ ਸੰਗਤ ਸਿੰਘ ਸ਼ਹਾਦਤ ਦਾ ਜਾਮ ਪੀਂਦਾ। ਹੁਣ ਚਮਕੌਰ ਦੀ ਗੜ੍ਹੀ ਵਿੱਚ ਸਿਰਫ 8 ਸਿੱਖ ਨੇ, ਤਿੰਨ ਨਾਲ ਤੁਰਦੇ ਨੇ, ਬਾਕੀ 8 ਸਿੱਖ ਨੇ ਪਿੱਛੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਹਿੰਦੇ ਆ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਸੂਰ ਸੁਰਾਹੀ ਖੰਜਰ ਪਿਆਲਾ ਬਿੰਦ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ ਰਹਿਣਾ। ਗੁਰੂ ਨੇ ਜੋ ਬਾਣੀ ਵਿੱਚ ਬਚਨ ਕਹੇ, ਉਹਨੂੰ ਆਪਣੇ ਤਨ ਦੇ ਉੱਤੇ ਹੰਢਾ ਕੇ ਕਿਹਾ। ਸਾਡੇ ਘਰ ਵਿੱਚ ਕਥਨੀ ਤੇ ਕਰਨੀ ਸਮ ਆ। ਹੁਣ ਹਜ਼ੂਰ ਨੇ ਸ਼ਬਦ ਉਚਾਰਿਆ ਜੀ। ਇਹ 8 ਪੋਹ ਦੀ ਰਾਤ ਹੈ ਪਿਆਰਿਓ, ਤੇ 9 ਪੋਹ ਸਵੇਰ ਨੂੰ ਜਾ ਕੇ ਤਿੰਨੇ ਸਿੱਖ ਮਿਲਦੇ ਆ। ਇਹ ਤਿੰਨ ਕੁਲਹਿਣੀਆਂ ਰਾਤਾਂ ਨੂੰ ਅਸੀਂ ਕਾਲੀਆਂ ਰਾਤਾਂ ਦੇ ਰੂਪ ਵਿੱਚ ਚੇਤੇ ਕਰਦੇ ਹਾਂ। ਉਸ ਤੋਂ ਬਾਅਦ ਮਾਤਾ ਗੁਜਰ ਕੌਰ, ਉਹਨਾਂ ਨੂੰ ਵੀ ਦੇਖੀਏ, 7 ਪੋਹ ਦੀ ਰਾਤ ਕਿੱਦਾਂ ਗੁਜ਼ਾਰੀ ਉਹਨਾਂ ਨੇ। ਕਦੀ ਦੇਖੀਏ ਕੁੰਭਾ ਮਾਸ਼ਕੀ ਦੀ ਝੁੱਗੀ, ਉਸ ਤੋਂ ਬਾਅਦ ਅੱਗੇ ਤੁਰੋ, ਫਿਰ ਤੁਸੀਂ ਦੇਖੋ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ। ਉਸ ਤੋਂ ਬਾਅਦ ਠੰਡਾ ਬੁਰਜ ਹੈ ਪਿਆਰਿਓ। ਇਹਨੂੰ ਮਿਲਾ ਕੇ ਪ੍ਰੋਪਰ 7 ਰਾਤਾਂ ਬਣਦੀਆਂ ਨੇ। ਤੇ ਅੱਜ ਅਸੀਂ ਜੇ ਸਭ ਕੁਝ ਖੱਟੀ ਕਮਾਈ ਉਹਨਾਂ ਦੀ, ਪ੍ਰਾਪਤੀ ਸਾਨੂੰ ਹੈ। ਜੇ ਕਿਤੇ ਸਾਡੇ ਬਾਬਿਆਂ ਨੇ ਰਾਤਾਂ ਨਾ ਠੰਡੇ ਬੁਰਜ 'ਚ ਕੱਟੀਆਂ ਹੁੰਦੀਆਂ ਪਿਆਰਿਓ, ਇਹ ਉਹਨਾਂ ਦੀ ਦੇਣ ਹੈ। ਜਦੋਂ ਆਪਣੇ ਬੱਚਿਆਂ ਨੂੰ ਸਵੇਰੇ ਉਠਾਉਂਦੇ ਹੋ ਨਾ, ਬੱਚੇ ਤੁਹਾਡੇ ਚੰਗੇ ਸਕੂਲਾਂ 'ਚ ਪੜ੍ਹਦੇ ਨੇ, ਤੁਹਾਡਾ ਚੰਗਾ ਕਾਰੋਬਾਰ ਹੈ, ਚੇਤੇ ਕਰਿਆ ਕਰੋ 7 ਪੋਹ ਦੀਆਂ ਰਾਤਾਂ ਨੂੰ। ਗੁਰੂ ਨੇ ਕੱਟ ਕੇ ਸਾਨੂੰ ਆ ਸਭ ਕੁਝ ਦਿੱਤਾ ਸੀ। ਤੇ ਅਸੀਂ ਕਿੰਨੇ ਕੁ ਗੁਰੂ ਦੀਆਂ ਇਹ 7 ਪੋਹ ਦੀਆਂ ਰਾਤਾਂ ਚੇਤੇ, ਮੈਨੂੰ ਮਾਫ ਕਰਨਾ, ਪੋਹ ਦੀਆਂ 7 ਰਾਤਾਂ ਕਿੰਨੀਆਂ ਕੁ ਸਾਨੂੰ ਚੇਤੇ ਨੇ। ਅੱਜ ਕਤਰਾ ਕਤਰਾ ਖੂਨ ਸਾਡੇ ਤੋਂ ਹਿਸਾਬ ਮੰਗਦਾ। ਤੇ ਮੈਂ ਤੁਹਾਨੂੰ ਹੱਥ ਜੋੜ ਬੇਨਤੀ ਕਰਾਂ ਗੁਰਮੁਖੋ, ਅਵੇਸਲੇ ਨਾ ਹੋਇਓ। ਜਿਸ ਦਿਨ ਅਸੀਂ ਆਪਣੀ ਇਸ ਕਾਇਆ ਦੇ ਵਿੱਚੋਂ, ਸਾਡੀ ਚੋਂ ਆਤਮਾ ਨੇ ਨਿਕਲ ਕੇ ਜਾਣਾ ਨਾ, ਤੇ ਅੱਗੇ ਗੁਰੂ ਕੇ ਲਾਲਾਂ ਨੇ ਖੜਿਆ ਹੋਣਾ ਤੇ ਉਹਨਾਂ ਨੇ ਮੋਢਾ ਪਕੜ ਕੇ ਸਾਨੂੰ ਪੁੱਛਣਾ ਹੈ ਵੀ ਫਰਜ਼ ਦੇ ਨਾਲ ਆਪਣੇ ਬੱਚਿਆਂ ਨੂੰ ਸਾਡਾ ਇਤਿਹਾਸ ਸੁਣਾਇਆ, ਜਾਂ ਫਰਜ਼ ਦੇ ਨਾਲ ਆਪਣੇ ਬੱਚਿਆਂ ਨੂੰ ਸਾਡੇ ਸਥਾਨਾਂ ਤੇ ਲੈ ਕੇ ਗਏ? ਫਿਰ ਉੱਥੇ ਕੀ ਕੀ ਮੁਖ ਵਿਖਾਵਾਂਗੇ? ਉਹਨਾਂ ਨੇ ਤਾਂ ਸਾਡੇ ਉੱਤੇ ਬਹੁਤ ਮਾਣ ਕੀਤਾ ਸੀ। ਗੁਰੂ ਨੇ ਕਿੱਡਾ ਮਾਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ। ਕਹਿਣ ਲੱਗੇ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਮਾਰੋ ਖਾਂ ਝਾਤ ਜਰਾ ਅੰਦਰ। ਗੁਰਮੁਖੋ, ਦੁਨੀਆ ਜਿਉਂਦੀ ਏ ਸਿਰਫ ਆਪਣੀ ਔਲਾਦ ਦੀ ਖਾਤਰ। ਗੁਰੂ ਨੇ ਔਲਾਦ ਸਾਡੀ ਝੋਲੀ 'ਚ ਪਾ ਦਿੱਤੀ। ਦੇਖੋ, ਜਦੋਂ ਸਾਡੇ ਪੁੱਤਰਾਂ ਦੇ ਵਿਆਹ ਹੁੰਦੇ ਨੇ, ਅਸੀਂ ਮਾਇਆ ਉੱਤੋਂ ਦੀ ਵਾਰਦੇ ਹਾਂ। ਉਹਦਾ ਮਤਲਬ ਕਿ ਪੁੱਤਰ, ਅੱਜ ਤੇਰੇ ਸਾਹਮਣੇ ਮਾਇਆ ਵੀ ਕੁਛ ਨਹੀਂ ਹੈਗੀ। ਉਹ ਗੁਰੂ ਕੇ ਸਿੱਖੋ, ਗੁਰੂ ਨੇ ਆਪਣੇ ਚਾਰ ਪੁੱਤ ਵਾਰ ਕੇ ਸਾਡੀ ਝੋਲੀ 'ਚ ਪਾ ਦਿੱਤੇ ਤੇ ਸਾਨੂੰ ਆਪਣਾ ਪੁੱਤ ਬਣਾਇਆ। ਤੇ ਅਸੀਂ ਗੁਰੂ ਦੇ ਪੁੱਤਰ ਅਖਵਾਣ ਦੇ ਲਾਇਕ ਹੈਗੇ ਹਾਂ? ਗੁਰੂ ਨੇ ਤੇ ਬੜੀ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ। ਗੁਰੂ ਨੇ ਤੇ ਸਾਨੂੰ ਆਜ਼ਾਦੀ ਦੇਣ ਵਾਸਤੇ, ਸਾਨੂੰ ਗੁਲਾਮੀ ਦੀਆਂ ਜੰਜੀਰਾਂ ਕੱਟਣ ਵਾਸਤੇ ਕੀ ਕੀ ਨਹੀਂ ਕੀਤਾ।
ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੁਨੇਹਾ ਮਿਲਦਾ ਨਾ, ਨੂਰਾ ਲੈ ਕੇ ਆਉਂਦਾ ਤੇ ਚਿਹਰੇ ਨੂੰ ਢੱਕ ਲੈਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਚਿਹਰੇ ਤੋਂ ਹੱਥ ਪਰਾਂ ਕਰਕੇ ਦੱਸ, ਮੇਰੇ ਲਾਲਾਂ ਦਾ ਕੀ ਹਾਲ ਹੈ? ਉਹਨੇ ਆਖਿਆ, ਪਾਤਸ਼ਾਹ, ਕੈਸੀ ਸ਼ਾਮ ਪਈ ਪੈਂਦੀ ਹੈ, ਸ਼ਾਮ ਦਾ ਵਕਤ ਹੈ, ਮੈਂ ਕੀ ਤੈਨੂੰ ਦੱਸਾਂ। ਕਹਿੰਦੇ, ਤਿੰਨ ਸ਼ਾਮਾਂ ਦੇ ਸੁਨੇਹੇ ਲੈ ਚੁੱਕਾ, ਚੌਥੀ ਸ਼ਾਮ ਦੱਸ ਦੇ। ਕਹਿੰਦੇ, ਤਿੰਨ? ਕਹਿਣ ਲੱਗੇ, ਹਾਂ, ਜਿਸ ਦਿਨ ਬਾਪੂ ਦਾ ਕੱਲਾ ਸੀਸ ਆਇਆ ਸੀ, ਉਸ ਦਿਨ ਵੀ ਸ਼ਾਮ ਸੀ। ਆਨੰਦਾਂ ਦੀ ਪੁਰੀ ਨੂੰ ਛੱਡਿਆ, ਉਸ ਦਿਨ ਵੀ ਸ਼ਾਮ ਸੀ। ਜਦੋਂ ਚਮਕੌਰ ਦੀ ਗੜ੍ਹੀ ਨੂੰ ਛੱਡਿਆ, ਉਸ ਦਿਨ ਵੀ ਸ਼ਾਮ ਸੀ। ਉਹ ਕਹਿੰਦਾ, ਮੇਰੇ ਦਾਤਿਆ, ਕੋਹ ਕੇ ਸ਼ਹੀਦ ਕਰ ਦਿੱਤੇ। ਸਰਹੰਦ ਚੋਂ ਸੁਨੇਹਾ ਮਿਲਿਆ, ਲਾਲ ਤੁਰ ਗਏ, ਨੌ ਨਿਹਾਲ ਤੁਰ ਗਏ। ਸੋਬੇ ਨੇ ਕੋਮਲ ਸਰੀਰ ਇੱਟਾਂ ਵਿੱਚ ਨਪੀੜ ਦਿੱਤਾ। ਉਸ ਮਾਹੀ ਨੇ ਨੂਰੇ ਕੋਲੋਂ ਆ ਕੇ ਪੁੱਛਿਆ, ਉਹ ਕਹਿੰਦਾ, ਕੋਈ ਕਹਿਰ ਨਾ ਕਮਾਈ, ਕੋਈ ਆਹ ਤੇ ਨਾ ਕੱਢੀ, ਕੋਈ ਹਿੰਜ ਤੇ ਨਾ ਕੇਰੀ, ਮੇਰੇ ਪੁੱਤਰਾਂ ਨੇ ਉੱਚੀ ਆਵਾਜ਼ ਤੇ ਨਾ ਕਹੀ। ਆਂਹਦਾ, ਇਹ ਵੀ ਉਹਦੇ ਕਹਿਣ ਦਾ ਅੰਦਾਜ਼ ਵੱਖਰਾ ਸੀ, ਜੋ ਕਲਗੀ ਵਾਲੇ ਨੇ ਵਜਾਇਆ ਉਹ ਸਾਜ਼ ਹੀ ਵੱਖਰਾ ਸੀ। ਉੱਥੇ ਫਿਰ ਕਹਿੰਦੇ ਅਸੀਂ, ਦਇਆ ਸਿਆਂ, ਜਦੋਂ ਢਹਿੰਦੇ ਦੇਸ਼ ਦਾ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਮਾਂ ਗੁਜਰੀ ਵਿੱਚ ਸਰਹੰਦ ਗੁਜਰੀ, ਸਮਾਂ ਗੁਜਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਸਨ ਦਿੱਤੇ ਪਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮਤ ਕਹੋ ਸਿੰਘੋ ਸ਼ਹਿਨਸ਼ਾਹ ਮੈਨੂੰ, ਅੱਜ ਕਿਸ਼ਤਾਂ ਨਾਲ ਤੇ ਕਰਜ਼ ਉਤਾਰਿਆ ਮੈਂ। ਕਦੀ ਨਾ ਕਦੀ ਜ਼ਰੂਰ ਝਾਤ ਮਾਰਿਆ ਕਰੋ ਵੀ ਧੰਨ ਗੁਰੂ ਗੋਬਿੰਦ ਸਿੰਘ, ਤੁਹਾਡੇ ਪਰਿਵਾਰ ਨੇ ਤੇ ਤੁਸੀਂ ਜੇ ਪੋਹ ਦੀਆਂ ਆਹ ਰਾਤਾਂ ਨਾ ਤੁਸੀਂ ਕਿਤੇ ਗੁਜ਼ਾਰੀਆਂ ਹੁੰਦੀਆਂ ਤੇ ਸਾਨੂੰ ਸਭ ਕੁਝ ਨਹੀਂ ਸੀ ਨਸੀਬ ਹੋਣਾ। ਹੱਥ ਜੋੜ ਬੇਨਤੀ ਕਰਾਂ, ਸਾਨੂੰ ਆਹ ਚੰਦ ਦਿਨਾਂ ਦੇ ਵਿੱਚ ਤੁਸੀਂ ਦੇਖੋ, ਕੱਲ੍ਹ ਤੋਂ ਹੀ ਅਸੀਂ ਵਧਾਈਆਂ ਦੇਣੀਆਂ ਸ਼ੁਰੂ ਕਰ ਦੇਣੀਆਂ। ਸਾਡੇ ਘਰ ਦੇ ਵਿੱਚ ਐਡੀਆਂ ਐਡੀਆਂ ਵੱਡੀਆਂ ਸ਼ਹਾਦਤਾਂ, ਤੇ ਨਵਾਂ ਸਾਲ ਚੜ੍ਹਨਾ ਹੈ, ਬਸ ਦੇਖੋ ਕੀ ਕੁਛ ਹੋਣਾ ਹੈ। ਅਸੀਂ ਸਭ ਕੁਛ ਗੁਰੂ ਕੇ ਲਾਲਾਂ ਨੂੰ, ਸ਼ਹਾਦਤਾਂ ਨੂੰ ਵਿਸਾਰ ਦੇਣਾ। ਉਹ ਕੌਮਾਂ ਕਦੀ ਵੀ ਤਰੱਕੀਆਂ ਨਹੀਂ ਕਰਦੀਆਂ, ਉਹ ਕੌਮਾਂ ਕਦੀ ਵੀ ਆਪਣੀ ਮੁਕਾਮ ਤੇ ਨਹੀਂ ਪਹੁੰਚਦੀਆਂ, ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਭੁੱਲ ਜਾਣ।
ਤੇ ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਸਾਂਭ ਕੇ ਰੱਖਦੀਆਂ ਨੇ, ਉਹ ਕੌਮਾਂ ਇੱਕ ਦਿਨ ਬੁਲੰਦੀਆਂ ਤੇ ਪਹੁੰਚਦੀਆਂ ਨੇ। ਤੇ ਸਾਨੂੰ ਲੋੜ ਹੈ ਭਾਈ, ਸਾਡੇ ਘਰਾਂ ਦੇ ਵਿੱਚ ਚੰਗੀ ਤਰ੍ਹਾਂ ਚੇਤੇ ਹੋਣੀਆਂ ਚਾਹੀਦੀਆਂ ਨੇ ਚੀਜ਼ਾਂ। ਦੇਖੋ, ਸਾਨੂੰ ਹੋਰਾਂ ਧਰਮਾਂ ਵਾਲਿਆਂ ਦਾ ਇਤਿਹਾਸ ਚੇਤੇ ਹੈ, ਸੰਗਰਾਂਦਾਂ ਸਾਨੂੰ ਨਹੀਂ ਭੁੱਲਦੀਆਂ, ਪੂਰਨਮਾਸ਼ੀਆਂ ਸਾਨੂੰ ਨਹੀਂ ਭੁੱਲਦੀਆਂ, ਨਵਰਾਤੇ ਸਾਨੂੰ ਨਹੀਂ ਭੁੱਲਦੇ, ਪਰ ਸਾਨੂੰ ਆਹ ਦਿਨ ਭੁੱਲੇ ਹੋਏ ਨੇ। ਤੇ ਜਦੋਂ ਇਹ ਦਿਨਾਂ ਨੂੰ ਭੁੱਲ ਜਾਓਗੇ ਤੇ ਸਮਝੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰ ਤੋਂ ਟੁੱਟ ਜਾਵਾਂਗੇ। ਤੇ ਜੇ ਆਪਣੀ ਪ੍ਰੀਤ ਜੋੜ ਕੇ ਰੱਖਣੀ ਏ, ਆਪਣੇ ਬੱਚਿਆਂ ਨੂੰ ਜ਼ਰੂਰ ਇਹ ਪੋਹ ਦੀਆਂ 7 ਰਾਤਾਂ 'ਚ ਉਹਨਾਂ ਦੇ ਜੀਵਨ ਵਿੱਚ ਚੇਤੇ ਕਰਾਓ ਤੇ ਉਹਨਾਂ ਨੂੰ ਕਹੋ ਸਖਤ ਸ਼ਬਦਾਂ ਵਿੱਚ ਵੀ ਅੱਜ ਜੋ ਕੁਝ ਵੀ ਤੁਹਾਨੂੰ ਆ ਪ੍ਰਾਪਤ ਹੋ ਰਿਹਾ ਹੈ, ਇਹ 7 ਰਾਤਾਂ ਦੀ ਕਮਾਈ ਕੀਤੀ ਹੈ ਗੁਰੂ ਗੋਬਿੰਦ ਸਿੰਘ ਤੇ ਉਹਦੇ ਪਰਿਵਾਰ ਨੇ। ਸਾਡੇ ਨਾਲੋਂ ਤੇ ਮੈਂ ਕਹਿੰਦਾ ਇਸਲਾਮ ਦੇ ਵਿੱਚ ਅੱਲਾ ਯਾਰ ਖਾਂ ਜੋਗੀ ਚੰਗਾ ਹੈ। ਜਦੋਂ ਉਹਨੇ ਸ਼ਹੀਦੀ ਗੰਜ ਕਿਤਾਬ ਲਿਖੀ ਸੀ ਤੇ ਇਹਨੂੰ ਇਸਲਾਮ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ। ਕਹਿਣ ਲੱਗੇ, ਤੂੰ ਕਾਫਰਾਂ ਦੀ ਤਾਰੀਫ ਕੀਤੀ। ਉਹ ਕਹਿਣ ਲੱਗੇ, ਨਹੀਂ। ਫਿਰ ਜਦੋਂ ਅੰਤਲਾ ਪੜਾਅ ਆਇਆ ਸੀ ਨਾ, ਤੇ ਬਿਮਾਰ ਪੈ ਗਿਆ ਅੱਲਾ ਯਾਰ ਖਾਂ ਜੋਗੀ। ਫਿਰ ਇਹਨੂੰ ਕਿਹਾ ਗਿਆ, ਕਹਿਣ ਲੱਗੇ ਵੀ ਤੂੰ ਇੱਕ ਵਾਰੀ ਕਹਿ ਵੀ ਮੇਰੇ ਤੋਂ ਗਲਤੀ ਹੋ ਗਈ ਏ, ਤੈਨੂੰ ਫਿਰ ਅਸੀਂ ਇਸਲਾਮ ਵਿੱਚ ਲੈ ਆਉਂਦੇ ਹਾਂ। ਕਹਿੰਦੇ, ਨਹੀਂ, ਮੈਂ ਨਹੀਂ ਕਹਿੰਦਾ। ਸਾਡੇ ਨਾਲੋਂ ਤੇ ਉਹੀ ਚੰਗਾ ਹੈ। ਕਿਤੇ ਉਹਨਾਂ ਦੀ ਇੱਕ ਇੱਕ ਸ਼ਹੀਦੇ ਗੰਜ ਕਿਤਾਬ ਹੈ, ਕਿਤੇ ਉਹਦੀ ਅੱਲਾ ਯਾਰ ਖਾਂ ਜੋਗੀ ਦੀ ਪੜ੍ਹ ਕੇ ਦੇਖੋ, ਇੰਨੀ ਤਾਰੀਫ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੀਤੀ ਉਹਨੇ। ਸਾਡੇ ਨਾਲੋਂ ਤੇ ਉਹੀ ਚੰਗਾ ਹੈ। ਤੇ ਸੱਚਮੁੱਚ ਸਾਨੂੰ ਵੀ ਲੋੜ ਹੈ ਆਪਣੇ ਗੁਰੂ ਦੀ ਰੱਜ ਕੇ ਤਾਰੀਫ ਕਰੀਏ। ਉਹ ਕਹਿੰਦਾ, ਇਨਸਾਫ ਕਰੇ ਜ਼ਮਾਨਾ ਜ਼ੀ ਮੇਂ ਜ਼ਮਾਨਾ ਤੋ ਯਕੀ ਹੈ, ਕਹਿ ਦੋ ਗੁਰੂ ਗੋਬਿੰਦ ਕਾ ਆਸਾਨੀ ਹੀ ਨਹੀਂ ਹੈ। ਉਹ ਕਹਿੰਦਾ, ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਉਹ ਗੋਬਿੰਦ ਕੀ ਉਹ ਤਾਰੀਫ ਉਹ ਕਮ ਹੈ। ਤੇ ਕਿੰਨੀ ਕਿੰਨੀ ਕੁ ਤਾਰੀਫ ਕਰਦੇ ਹਾਂ ਅਸੀਂ, ਕਿੰਨੇ ਕੁ ਅੰਦਰੋਂ ਪਰਉਪਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚੇਤੇ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਬਾ ਕਮਾਲ ਕਰਕੇ ਸੱਤ ਇੱਕ ਪਰਿਵਾਰ ਨੇ ਕਾਲੀਆਂ ਰਾਤਾਂ ਜਾਗ ਕੇ ਇਹਨਾਂ ਸਰਦੀ ਨੂੰ ਆਪਣੇ ਤਨ ਤੇ ਹੰਢਾ ਕੇ ਸਾਨੂੰ ਸਦਾ ਵਾਸਤੇ ਨਿੱਘ ਦੇ ਕੇ ਗਏ। ਸਾਨੂੰ ਸਦਾ ਵਾਸਤੇ ਸਾਨੂੰ ਗੁਰੂ ਸਾਹਿਬ ਨੇ ਆਜ਼ਾਦ ਕਰ ਦਿੱਤਾ।
ਤੇ ਜਿਸ ਦਿਨ ਸਾਡੇ ਅੰਦਰ ਉਹ ਚੀਜ਼ਾਂ ਆਉਣਗੀਆਂ, ਅਸੀਂ ਹੋਰ ਹੋਰ ਥਾਂ ਤੇ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ। ਕਦੀ ਇਹਨਾਂ ਨੂੰ ਸਰਹੰਦ ਲੈ ਕੇ ਜਾਓ, ਚਮਕੌਰ ਲੈ ਕੇ ਜਾਓ, ਜਿੱਥੇ ਅੱਲਾ ਯਾਰ ਖਾਂ ਜੋਗੀ ਨੇ ਆਖਿਆ, "हिंद में एक ही तीर्थ है यात्रा के लिए, जहां बाप ने बच्चे कटाए खुदा के लिए। चमक महक चमकौर तेरे जरों से, जहां से सितारे बन के गए आसमां के लिए।" ਇਹ ਚਮਕੌਰ ਸਾਹਿਬ ਲੈ ਕੇ ਜਾਓ, ਸਰਹੰਦ ਲੈ ਕੇ ਜਾਓ, ਜਿੱਥੇ ਸਾਡੇ 9 ਸਾਲ ਤੇ 7 ਸਾਲ ਤੇ 82 ਸਾਲ ਦਾ ਵਿਰਸਾ ਸਾਂਭਿਆ ਪਿਆ। ਮੈਂ ਪਿੱਛੇ ਵੀ ਤੁਹਾਨੂੰ ਬੇਨਤੀ ਕੀਤੀ ਸੀ, ਦੇਖੋ ਨਾ, ਅਸੀਂ ਘਰ ਦੇ ਵਿੱਚ ਇਮਾਰਤ ਬਣਾਉਂਦੇ ਆ ਤੇ ਦੋ ਚੀਜ਼ਾਂ ਤੇ ਸਾਡਾ ਬੜਾ ਧਿਆਨ ਹੁੰਦਾ ਹੈ, ਇੱਕ ਨੀਂਹ ਤੇ ਤੇ ਇੱਕ ਛੱਤ ਤੇ। ਜਿੰਨੀ ਮਜ਼ਬੂਤ ਨੀਂਹ ਹੋਵੇਗੀ, ਓਨੀ ਮਜ਼ਬੂਤੀ ਸਾਡੀ ਬਿਲਡਿੰਗ ਉਸਾਰੀ ਹੋਵੇਗੀ। ਨੀਹਾਂ 'ਚ ਗੁਰੂ ਕੇ ਲਾਲ ਖੜੇ ਨੇ। ਨੀਹਾਂ ਸਾਡਾ ਬੇਸ ਹੈ। ਧੰਨ ਬਾਬਾ ਅਜੀਤ ਸਿੰਘ, ਧੰਨ ਬਾਬਾ ਜੁਝਾਰ ਸਿੰਘ, ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ। ਤੇ ਛੱਤ ਪਾਈ ਹੈ ਮਾਤਾ ਗੁਜਰ ਕੌਰ। ਛੱਤ ਵੀ ਬਹੁਤ ਮਜ਼ਬੂਤ ਹੈ। ਉਹਨਾਂ ਦੇ ਕਿੰਨੇ ਪੱਕੇ ਇਰਾਦੇ ਸਨ, ਜਿਨ੍ਹਾਂ ਨੇ ਹਰੇਕ ਮੁਸੀਬਤ ਨੂੰ ਆਪਣੇ ਗਲ ਨਾਲ ਲਾ ਕੇ, ਸੱਤ ਪੋਹ ਦੀਆਂ ਰਾਤਾਂ ਨੂੰ ਜਾਗ ਕੇ, ਉਹਦੀ ਸਰਦੀ ਨੂੰ ਆਪਣੇ ਹੱਡਾਂ ਦੇ ਵਿੱਚੋਂ ਦੀ ਲੰਘਾ ਕੇ ਸਾਨੂੰ ਸਭ ਕੁਝ ਦੇ ਕੇ ਗਏ। ਤੇ ਸੱਚਮੁੱਚ ਪਿਆਰਿਓ, ਅੱਜ ਜ਼ਰੂਰ ਗੁਰੂ ਅੱਗੇ ਅਰਦਾਸ ਕਰਿਓ ਵੀ ਦਾਤਿਆ, ਅਸੀਂ ਬਹੁਤਾ ਕੁਝ ਤੇ ਨਹੀਂ ਕਰ ਸਕਦੇ, ਅੱਜ ਤੋਂ ਬਾਅਦ ਅਸੀਂ ਚਿਹਰੇ ਤੁਹਾਡੇ ਵਰਗੇ ਬਣਾਵਾਂਗੇ, ਅਸੀਂ ਵੱਧ ਤੋਂ ਵੱਧ ਬਾਣੀ ਪੜ੍ਹਾਂਗੇ, ਬਾਣੀ ਪੜ੍ਹ ਕੇ ਉਹਦੇ ਅਰਥਾਂ ਵਾਲੇ ਪਾਸੇ ਨੂੰ ਧਿਆਨ ਦਿਆਂਗੇ, ਅਰਥਾਂ ਤੋਂ ਬਾਅਦ ਆਪਣੇ ਜੀਵਨ ਦੇ ਵਿੱਚ ਲਾਗੂ ਕਰਨ ਦਾ ਯਤਨ ਕਰਾਂਗੇ। ਫਿਰ ਦੇਖੋ ਉਹਨਾਂ ਦੀਆਂ ਦਿੱਤੀਆਂ ਹੋਈਆਂ ਸ਼ਹਾਦਤਾਂ ਫਿਰ ਕੌਮ ਦੀ ਰੀੜ੍ਹ ਦੀ ਹੱਡੀ ਬਣਨਗੀਆਂ, ਫਿਰ ਸਾਡੇ ਪੰਥ ਦੇ ਵਿੱਚ ਏਕਤਾ, ਚੜ੍ਹਦੀ ਕਲਾ ਦਾ ਬਖਸ਼ਾਂ ਆਉਣਗੀਆਂ। ਬਸ ਅੱਜ ਗੁਰੂ ਅੱਗੇ ਇਹੀ ਅਰਦਾਸ ਕਰਿਓ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਿਹੜੀ ਸਮੁੱਚੀ ਕਾਇਨਾਤ ਦਾ ਦਾਤਾ ਹੈ, ਉਹ ਸਾਨੂੰ ਭੁੱਲੇ ਨਾ, ਉਹਨੂੰ 24 ਘੰਟੇ ਉਹਦੇ ਪਰਉਪਕਾਰਾਂ ਨੂੰ ਚੇਤੇ ਰੱਖੀਏ। ਤੇ ਆਪਣੇ ਬੱਚਿਆਂ ਨੂੰ ਜਦੋਂ ਰਾਤ ਨੂੰ ਸੌਂਦੇ ਹੋ, ਜ਼ਰੂਰ ਇੱਕ ਇੱਕ ਰਾਤ ਦਾ ਜ਼ਿਕਰ ਕਰਕੇ ਸੋਇਆ ਕਰੋ। ਉਹਨਾਂ ਦੀਆਂ ਜੜ੍ਹਾਂ ਵਿੱਚ ਕੋਈ ਚੰਗਾ ਪਾ ਦਿਓ ਤੇ ਸਾਡੇ ਬੱਚਿਆਂ ਦੇ ਜੀਵਨ ਵਿੱਚ ਵੀ ਉਹ ਗੁਰੂ ਦੀਆਂ ਬਖਸ਼ਾਂ ਆਉਣ। ਅੱਜ ਦੇ ਦੀਵਾਨ ਦੀ ਹਾਜ਼ਰੀ ਭਰਦਿਆਂ ਇੱਕ ਨਹੀਂ, ਬੇਅੰਤ ਭੁੱਲਾਂ ਸਮਰੱਥ ਗੁਰੂ ਤੇ ਸਮਰੱਥ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅਸੀਸ ਦੀ ਦਾਤ ਬਖਸ਼ੋ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।